ਪੁਲਿਸ ਨੇ ਚੌਵੀ ਘੰਟੇ 'ਚ ਨੇਪਾਲ ਦੇ ਬਾਰਡਰ ਤੋਂ ਦੋਸ਼ੀ ਪ੍ਰਵਾਸੀ ਮਜ਼ਦੂਰ ਨੂੰ ਕੀਤਾ ਕਾਬੂ। ਇੱਥੇ ਨੇੜਲੇ ਪਿੰਡ ਖਾਨਪੁਰ ਵਿਖੇ ਪਿਛਲੇ ਲੰਮੇ ਸਮੇਂ ਤੋਂ ਆਪਣੇ ਮਾਲਕ ਕੋਲ ਕੰਮ ਕਰ ਰਹੇ ਪ੍ਰਵਾਸੀ ਮਜ਼ਦੂਰ ਨੇ ਆਪਣੇ ਮਾਲਕ ਦੀ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਤੇ ਉਸ ਦਾ ਮੋਟਰਸਾਈਕਲ, ਇੱਕ ਐਪਲ ਦਾ ਫੋਨ ਤੇ ਚਾਰ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਇਸ ਦੌਰਾਨ ਡੀਐਸਪੀ ਭੁਲੱਥ ਸੁਰਿੰਦਰਪਾਲ ਤੋਕੜੀ ਦੀ ਰਹਿਨੁਮਾਈ ਹੇਠ ਥਾਣਾ ਮੁਖੀ ਸੁਭਾਨਪੁਰ ਕੰਵਰਜੀਤ ਸਿੰਘ ਬੱਲ ਦੀ ਅਗਵਾਈ ਹੇਠ ਚੌਂਕੀ ਇੰਚਾਰਜ ਨਡਾਲਾ ਦਲਵਿੰਦਰ ਵੀਰ ਸਿੰਘ ਦੁਆਰਾ ਗਠਿਤ ਟੀਮ ਏਐਸਆਈ ਸੁਖਚੈਨ ਸਿੰਘ ਤੇ ਏਐਸਆਈ ਪਰਮਜੀਤ ਸਿੰਘ ਨੇ ਚੌਵੀ ਘੰਟੇ 'ਚ ਦੋਸ਼ੀ ਪ੍ਰਵਾਸੀ ਮਜ਼ਦੂਰ ਨੂੰ ਨੇਪਾਲ ਦੇ ਬਾਰਡਰ ਤੋਂ ਕਾਬੂ ਕਰਕੇ ਸਲਾਖਾਂ ਪਿੱਛੇ ਡੱਕ ਦਿੱਤਾ, ਜਿਸ ਤੇ ਪੁਲਿਸ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ। ਇਸ ਸੰਬੰਧੀ ਪੁਲਿਸ ਵੱਲੋਂ ਜਿਹੜੀ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਨਡਾਲਾ ਵਿਖੇ ਹੋਈ ਪ੍ਰੈਸ ਵਾਰਤਾ ਦੌਰਾਨ ਡੀਐਸਪੀ ਭੁਲੱਥ ਸੁਰਿੰਦਰਪਾਲ ਧੋਕੜੀ ਨੇ ਦੱਸਿਆ ਕਿ
ਸਾਡੇ ਇਲਾਕਾ ਜਿਹੜਾ ਹੈ ਖਾਨਪੁਰ ਪਿੰਡ ਪੈਂਦਾ ਚੌਂਕੀ ਦੇ ਵਿੱਚ, ਸਾਡੀ ਨਡਾਲਾ ਚੌਂਕੀ ਦੇ ਵਿੱਚ, ਉਹਦੇ ਵਿੱਚ ਇੱਕ ਗੁਰਮੇਜ ਸਿੰਘ ਜਿਹੜਾ ਕਿਸਾਨ ਹੈ, ਉਹਨੇ ਇੱਕ ਰਾਜੂ ਨਾਮ ਦਾ ਜਿਹੜਾ ਨੌਕਰ ਸੀਗਾ, ਗੋਰਖਪੁਰ ਦਾ ਰਹਿਣ ਵਾਲਾ, ਉਹਨੂੰ ਆਪਣੇ ਕੋਲ ਕਾਫੀ ਲੰਬੇ ਸਮੇਂ ਤੋਂ ਨੌਕਰੀ ਤੇ ਰੱਖਿਆ ਹੋਇਆ ਸੀਗਾ। ਉਹ ਉਹਨਾਂ ਦੇ ਪਸ਼ੂਆਂ ਦੀ ਦੇਖਭਾਲ ਕਰਦਾ ਸੀਗਾ। ਤੇ ਦੋ ਦਿਨ ਪਹਿਲਾਂ ਜਿਹੜਾ ਇਹ ਰਾਜੂ ਹੈਗਾ ਤੇ ਗੁਰਮੇਜ, ਇਹ ਆਪਸ ਵਿੱਚ ਇਹਨਾਂ ਨੇ ਰਾਤੀ ਖਾਣਾ ਖਾਣਾ ਵਗੈਰਾ ਖਾਧਾ ਔਰ ਰਾਜੂ ਦੀ ਜਿਹੜੀ ਬਦਨੀਅਤ ਹੋ ਗਈ। ਉਹਨੇ ਜਿਹੜਾ ਗੁਰਮੇਜ ਸੀਗਾ, ਉਹ ਜਦੋਂ ਸੌਂ ਗਿਆ ਤੇ ਉਹਦੇ ਉਹਨੇ ਸੱਟ ਮਾਰੀ ਮੱਥੇ ਦੇ ਉੱਤੇ, ਗੰਭੀਰ ਸੱਟ ਮਾਰ ਕੇ ਉਸ ਤੋਂ ਬਾਅਦ ਉਹਨੂੰ ਉਹ ਲਹੂ ਲੁਹਾਨ ਕਰਕੇ ਤੇ ਉਹਦੇ ਉਹਦੀ ਨੀਅਤ ਤਾਂ ਸੀ ਵੱਧ ਪੈਸੇ, ਵੀ ਮੈਨੂੰ ਵੱਧ ਪੈਸੇ ਮਿਲ ਜਾਣਗੇ, ਪਰ ਉਹ ਉਹਨੇ ਜਦੋਂ ਪੈਸਿਆਂ ਦੀ ਫੋਲਾ ਫਲਾਈ ਕੀਤੀ ਤਾਂ ਚਾਰ ਹਜ਼ਾਰ ਰੁਪਈਆ ਸੀਗਾ, ਇੱਕ ਮੋਟਰਸਾਈਕਲ ਔਰ ਇੱਕ ਉਹਨਾਂ ਦਾ ਮੋਬਾਈਲ ਜਿਹੜਾ ਲੈ ਕੇ ਤੇ ਉਹ ਫਰਾਰ ਹੋ ਗਿਆ। ਜਦੋਂ ਇਹਨਾਂ ਦੇ ਵਾਰਸਾਂ ਨੂੰ ਪਤਾ ਲੱਗਿਆ ਕਿ ਇੱਦਾਂ ਦਾ ਕਰਕੇ ਸਾਡੇ ਬਾਪ ਦੇ ਸੱਟ ਵੱਜੀ, ਉਹਨਾਂ ਨੇ ਉਹਨੂੰ ਹੌਸਪੀਟਲਾਈਜ਼ ਕੀਤਾ ਮੁੱਢਲੀ ਸਹਾਇਤਾ ਵਾਸਤੇ ਔਰ ਇਹਦੀ ਉਹਨਾਂ ਨੇ ਭਾਲ ਕੀਤੀ। ਤੇ ਸਾਡੇ ਤੱਕ ਜਦੋਂ ਸੂਚਨਾ ਮਿਲੀ ਤੇ ਅਸੀਂ ਇਹ ਜਿਹੜਾ ਫੋਨ ਲੈ ਕੇ ਗਏ ਸੀਗੇ, ਜਿਹੜਾ ਗੁਰਮੇਜ ਸਿੰਘ ਉਹਨਾਂ ਦਾ ਫੋਨ ਸੀਗਾ, ਉਹਦੀ ਅਸੀਂ ਲੋਕੇਸ਼ਨ ਜਿਹੜੀ ਆ ਉਹਨੂੰ ਅਸੀਂ ਪਾਇਆ ਤੇ ਉਹ ਲੋਕੇਸ਼ਨ ਜਿਹੜੀ ਆ ਪਹਿਲੀ ਸਟੇਜ ਦੇ ਉੱਤੇ ਰੰਧਾਵਾ ਮਸੰਦਾ ਜਲੰਧਰ ਦੇ ਲਾਗੇ ਦੀ ਆਈ। ਪੁਲਿਸ ਪਾਰਟੀ ਮੁਸਤੈਦ ਹੋਈ, ਏਐਸਆਈ ਸਾਡੇ ਸੁਖਚੈਨ ਸਿੰਘ ਹੋਣੀ ਉਹ ਰੰਧਾਵਾ ਮਸੰਦਾ ਪਹੁੰਚੇ ਤੇ ਲੋਕੇਸ਼ਨ ਅਗਲੇ ਸਟੈਪ ਦੀ ਆ ਗਈ। ਇਹ ਲੋਕੇਸ਼ਨ ਦਾ ਪਿੱਛਾ ਕਰਦੇ ਕਰਦੇ ਤੇ ਚੌਵੀ ਘੰਟੇ ਦਾ ਸਫ਼ਰ ਤੈਅ ਕਰਕੇ ਇਹ ਨੇਪਾਲ ਦੇ ਬਾਰਡਰ ਦੇ ਲਾਗੇ ਗੋਰਖਪੁਰ ਦੀ ਹੱਦ ਦੇ ਉੱਤੇ ਪਹੁੰਚ ਗਏ, ਜਿੱਥੇ ਇਹਨਾਂ ਨੇ ਲੋਕੇਸ਼ਨ ਦੇ ਉੱਤੇ ਪ੍ਰੋਪਰ ਪਹੁੰਚ ਗਏ। ਉੱਥੇ ਰਾਜੂ ਦੀ ਭੈਣ ਜਿਹੜੀ ਸੀਗੀ ਉਹਦਾ ਘਰ ਸੀਗਾ। ਇਹ ਉਸ ਘਰ ਦੇ ਵਿੱਚ ਬਕਾਇਦਾ ਵਧੀਆ ਤਰੀਕੇ ਦੇ ਨਾਲ ਮਾਹੌਲ, ਸ਼ਰਾਬ ਦੀ ਬੋਤਲ ਲੈ ਕੇ ਬੈਠੇ ਸੀਗੇ। ਇਹਨੂੰ ਐਪਰੀਹੈਂਡ ਕੀਤਾ ਔਰ ਉਸ ਤੋਂ ਬਾਅਦ ਫਿਰ ਵਾਪਸ ਜਿਹੜਾ ਰਿਟਰਨ ਇਹਨਾਂ ਨੇ ਛੱਤੀ ਘੰਟੇ ਹੋਰ ਲੱਗੇ ਤੇ ਸਾਡੇ ਤੱਕ ਪਹੁੰਚੇ ਆ। ਫਿਰ ਅਸੀਂ ਜਿਹੜਾ ਗੁਰਮੇਜ ਸਿੰਘ ਤੇ ਇੰਜਰਡ ਹੈਗਾ, ਉਹ ਅੱਜ ਵੀ ਇਲਾਜ ਦੇ ਅਧੀਨ ਹੈਗਾ। ਉਹਦੇ ਅਸੀਂ ਭਤੀਜੇ ਦੇ ਕੁਲਦੀਪ ਸਿੰਘ ਦੇ ਬਿਆਨਾਂ ਦੇ ਉੱਤੇ ਅਸੀਂ ਪਰਚਾ ਦਰਜ ਕੀਤਾ। ਐਫ ਆਈ ਆਰ ਨੰਬਰ ਸਤਾਨਵੇਂ ਸਾਡੀ ਆਈ ਹੈ ਦੋ ਹਜ਼ਾਰ ਚੌਵੀ ਦੀ, ਜਿਹਦੇ ਵਿੱਚ ਇੱਕ ਸੌ ਦਸ ਓਬਲੀਕ ਇੱਕ ਸੌ ਪੰਦਰਾਂ ਦੋ ਬੀ ਐਨ ਐਸ ਜਿਹੜਾ ਨਵਾਂ ਕਾਨੂੰਨ ਬਣਿਆ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਓਪਨ ਕੀਤੀ ਹੈ ਔਰ ਇਹਦੀ ਰਾਜੂ ਦੀ ਅਸੀਂ ਗ੍ਰਿਫਤਾਰੀ ਜਿਹੜੀ ਹੈ ਉਹਨੂੰ ਪਾ ਲਈ ਹੈ ਤੇ ਇਹਨੂੰ ਅਸੀਂ ਕੱਲ੍ਹ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨੂੰ ਪੇਸ਼ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਫਿਰ ਇਹਦੇ ਤੋਂ ਹੋਰ ਜ਼ਿਆਦਾ ਗੰਭੀਰ ਪੁੱਛਗਿੱਛ ਕਰਾਂਗੇ ਔਰ ਜਿਹੜੀ ਇਸ ਤੋਂ ਬਾਅਦ ਡਾਕਟਰ ਦੀ ਜਿਹੜੀ ਰਾਏ ਹੈਗੀ ਆ ਉਹ ਵੀ ਅਸੀਂ ਕੱਲ੍ਹ ਹੋਰ ਲੈਣੀ ਆ, ਕਿਉਂਕਿ ਉਹ ਜੇਰ ਇਲਾਜ ਹੈਗਾ। ਜਿਸ ਤਰ੍ਹਾਂ ਦਾ ਡਾਕਟਰ ਉਹਦੇ ਇਲਾਜ ਦੀ ਕੋਈ ਸਾਨੂੰ ਅਪਡੇਟ ਦੇਵੇਗਾ, ਉਹਦੇ ਉਹਦਾ ਵੀ ਅਸੀਂ ਇਹਦੇ 'ਚ ਹੋਰ ਵਾਧਾ ਕਰਾਂਗੇ। ਇਹ ਸਾਰੀ ਜਿਹੜੀ ਹੈਗੀ ਕ੍ਰਾਈਮ ਨੂੰ ਠ ਠੱਲ੍ਹ ਪਾਉਣ ਵਾਸਤੇ ਸਾਡੀ ਮਾਨਯੋਗ ਐਸਐਸਪੀ ਸ਼੍ਰੀਮਤੀ ਵਤਸਲਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕਪੂਰਥਲਾ ਦੀ ਪੁਲਿਸ ਜਿਹੜੀ ਹੈਗੀ ਆ ਬਹੁਤ ਪ੍ਰੋ ਮੁਸਤੈਦ ਹੈ ਔਰ ਇਹ ਕੇਸ ਵੀ ਇੱਕ ਐਗਜ਼ਾਮਪਲ ਦੇ ਤੌਰ ਦੇ ਉੱਤੇ ਹੈ ਕਿ ਚੌਵੀ ਘੰਟੇ ਦੇ ਵਿੱਚ ਦੂਸਰੀ ਕੰਟਰੀ ਦੇ ਬਾਰਡਰ ਤੋਂ ਜਾ ਕੇ ਫੜ ਕੇ ਲਿਆਉਣਾ ਬੰਦੇ ਨੂੰ ਬੜੀ ਪੁਲਿਸ ਦੀ ਅੱਛੀ ਕਾਰਗੁਜ਼ਾਰੀ ਹੈ ਤੇ ਅਸੀਂ ਆਸ ਰੱਖਦੇ ਹਾਂ ਕਿ ਸਾਡੀ ਜਿਹੜੀ ਕਪੂਰਥਲਾ ਦੀ ਪੁਲਿਸ ਜਿਹੜੀ ਹੈਗੀ ਆ ਉਹ ਇਸੇ ਤਰੀਕੇ ਦੇ ਨਾਲ ਹੀ ਇਸ ਗਤੀ ਦੇ ਵਿੱਚ ਹੀ ਜਿਹੜੀ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਲਈ ਕੰਮ ਕਰਦੀ ਰਹੇ।
ਸਰ, ਰਿਕਵਰੀ ਵੀ ਹੋਈ ਕੋਈ?
ਹਾਂ, ਇਹਦੇ ਕੋਲੋਂ ਜਿਹੜੀ ਮੋਟਰਸਾਈਕਲ ਜਿਹੜਾ ਲੈ ਕੇ ਗਏ ਸੀਗੇ ਉਹ ਇਹਦੇ ਆਪਣੇ ਰਿਲੇਟਿਵ ਦੇ ਘਰੇ ਇਹਨੇ ਮਤਲਬ ਰੱਖ ਦਿੱਤਾ ਸੀ, ਉਹਦੀ ਰਿਕਵਰੀ ਹੋ ਗਈ ਆ। ਜਿਹੜਾ ਮੋਬਾਈਲ ਸੀ ਉਹ ਇਹਦੇ ਕੋਲੋਂ ਮ- ਗ੍ਰਿਫਤਾਰ ਵੇਲੇ ਸਾਨੂੰ ਮਿਲ ਗਿਆ। ਪੈਸੇ ਤਾਂ ਇਹਨੇ ਆਪਣਾ ਕਿਰਾਇਆ ਖਰਚ ਲਿਆ ਔਰ ਜਾ ਕੇ ਇਹਨੇ ਸ਼ਰਾਬ ਸ਼ਰੂਬ ਪੀ ਲਈ, ਉਹਦੇ 'ਚ ਇਹਨੇ ਵਰਤ ਦਿੱਤੇ ਆ।
ਠੀਕ ਹੈ ਸਰ।